ਅਣਪਛਾਤੇਆਂ ਵੱਲੋਂ ਬਟਾਲਾ ਦੇ ਕਾਦੀਆਂ ਚੁੰਗੀ ਵਿਖੇ ਸਕਾਰਪਿਓ ਤੇ ਕੀਤੀ ਗਈ ਗੋਲੀਬਾਰੀ ਗੋਲੀਬਾਰੀ ਦੌਰਾਨ ਗੈਂਗਸਟਰ ਜੱਗੂ ਭਗਵਾਨਪੁਰੀਏ ਦੇ ਨਜ਼ਦੀਕੀ ਸਾਥੀ ਅਤੇ ਉਸ ਦੀ ਮਾਤਾ ਦੀ ਹੋਈ ਮੌਤ ਅਣਪਛਾਤੇਆਂ ਵੱਲੋਂ ਬਟਾਲਾ ਦੇ ਕਾਦੀਆਂ ਚੁੰਗੀ ਵਿਖੇ ਸਕਾਰਪਿਓ ਤੇ ਕੀਤੀ ਗਈ ਗੋਲੀਬਾਰੀ ਗੋਲੀਬਾਰੀ ਦੌਰਾਨ ਗੈਂਗਸਟਰ ਜੱਗੂ ਭਗਵਾਨਪੁਰੀਏ ਦੇ ਨਜ਼ਦੀਕੀ ਸਾਥੀ ਅਤੇ ਉਸ ਦੀ ਮਾਤਾ ਦੀ ਹੋਈ ਮੌਤ ਅਣਪਛਾਤੇਆਂ ਵੱਲੋਂ ਬਟਾਲਾ ਦੇ ਖਾਤੀਆਂ ਚੁੰਗੀ ਦੇ ਖੇਤਰ ਵਿੱਚ ਕੀਤੀ ਗਈ ਗੋਲੀਬਾਰੀ ਗੋਲੀਬਾਰੀ ਦੌਰਾਨ ਗੈਂਗਸਟਰ ਜੱਗੂ ਭਗਵਾਨਪੁਰੀਏ ਦੇ ਨਜ਼ਦੀਕ ਸਾਨੂੰ ਕੋਈ ਪੌਣੇ ਇੱਕ ਸਾਢੇ 9 ਵਜੇ ਇਤਲਾਹ ਮਿਲੀ ਹੈ ਕਿ ਖਾਦੀਆਂ ਚੁੰਗੀ ਤੇ ਕੋਈ ਇੱਕ ਸਕਾਰਟੀਓ ਦੇ ਵਿੱਚ ਕੋਈ ਅਨਨੋਨ ਮੋਟਰਸਾਈਕਲ ਸਵਾਰਾਂ ਨੇ ਤੇ ਕੋਈ ਇੱਕ ਮੰਦਰ ਜਿਹੜਾ ਦੋਹਾਂ ਤੇ ਫਾਈਲਿੰਗ ਕੀਤੀ ਇੱਕ ਲੇਡੀ ਹੈ ਇੱਕ ਜੈਂਟ ਹੈ ਉਸ ਤੋਂ ਬਾਅਦ ਅਸੀਂ ਮੌਕੇ ਤੇ ਇਮੀਡੀਏਟਲੀ ਦੋ ਬਾਅਦ ਤੋਂ ਬਾਅਦ 5 ਜਾਂ 10 ਮਿੰਟ ਦੇ ਵਿੱਚ ਜਿਹੜਾ ਐਸਐਚਓ ਚੌਕੀ ਚਾਰ ਤੇ ਮੈਂ ਪਹੁੰਚ ਗਿਆ ਅਸੀਂ ਸਿੱਧੇ ਜਿਲੇ ਉੱਥੇ ਆਏ ਤੇ ਉਸੇ ਵੇਲੇ ਉਹਨੂੰ ਉੱਥੇ ਲੈ ਆਂਦਾ ਉਹਲੇ ਠੀਕ ਹੀ ਤੇ ਹਸਪਤਾਲ ਲੈ ਆਂਦਾ ਹਸਪਤਾਲ ਦੇ ਵਿੱਚ ਜਿਲੇ ਆਇਆ ਸਿਵਲ ਹਸਪਤਾਲ ਦੇ ਵਿੱਚ ਉੱਥੇ ਪਤਾ ਲੱਗਾ ਕਿ ਕਰਮ ਕਰਨ ਮੁੰਡਾ ਜਿਹੜਾ ਭਵਾਨ ਥਾਣੇ ਦਾ ਰਹਿਣ ਵਾਲਾ ਗਰਦਾਸਪੁਰ ਦਾ ਉਹਦੀ ਡੈਥ ਹੋ ਗਈ ਹੈ ਇੱਕ ਲੇਡੀ ਹੈ ਜਿਹੜੀ ਉਹਨੂੰ ਰੈਫਰ ਕਰਤਾ ਹੈ ਅੰਮ੍ਰਿਤਸਰ ਆ ਮੰਦਿਰ ਦੇ ਉਸ ਤੋਂ ਬਾਅਦ ਜਿਹੜਾ ਹੁਣ ਉਹਦੇ ਕਰਨ ਵੀਰ ਦੇ ਜਿਹੜੇ ਪੇਰੈਂਟਸ ਆਏ ਆ ਉਹਦੇ ਫਾਦਰ ਜਿਹੜੇ ਆ ਉਹਦਾ ਨਾਮ ਆ ਪ੍ਰੇਮ ਉਹ ਪੁਲਿਸ ਦੇ ਵਿੱਚ ਹੀ ਏਐਸਆਈ ਨੇ ਉਹਨਾਂ ਦੇ ਬਿਆਨ ਲਿਖਿਆ ਉਹਦੇ ਤੇ ਅਨਨੌਨ ਬੰਦੇ ਤੇ ਅਹੀ ਪਰਚਾ ਦਿੱਤਾ ਉਹਦੀ ਡੈਥ ਹੋ ਚੁੱਕੀ ਹੈ ਜਿਹੜਾ ਕਰਨਵੀਰ ਆ ਬਾਕੀ ਜਿਹੜੀ ਵੀ ਕੋਈ ਵੀ ਤਫਤੀਸ਼ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਆਂਦੀ ਹੈ ਉਸ ਤੋਂ ਬਾਅਦ ਤੁਹਾਨੂੰ ਅਹੀਂ ਹਾਤੀ ਹੋਣੀ ਇਨਫੋਰਮੇਸ਼ਨ ਆ ਗਿਆ ਇਹ ਐਫ ਆਈ ਆਰ ਦਰਜ ਕਰ ਲਿਆ ਬਿਆਨ ਲਿਖ ਲਿਆ ਆ ਹਿਉਣੀ ਐਫ ਆਈ ਆਰ ਦਰਜ ਕਰਕੇ ਅਗਲੀ ਉਹਦੇ ਵਿੱਚ ਇੱਕ ਤਾਂ ਜਿਹੜਾ ਕਰਨਵੀਰ ਆ ਉਹਦੀ ਤੇ ਸਿਵਲ ਹਸਪੀਟਲ ਦੇ ਇਥੇ ਮਟਾਲੇ ਦੇ ਵਿੱਚ ਹੀ ਉਹਨਾਂ ਦੱਸਤਾ ਕਿ ਡੈਥ ਹੋ ਗਈ ਹੈ ਦੂਜੀ ਜਿਹੜੀ ਲੇਡੀ ਆ ਉਹਨੂੰ ਰੈਫਰ ਕਰਤਾ ਇਹ ਅਮਨਦੀਪ ਦੇ ਵਿੱਚ ਹੁਣ ਡਾਕਟਰ ਨੇ ਕੰਫਰਮ ਕਰਿਆ ਸ਼ੈਡ 3 ਹੋ ਸਕਦਾ ਹੈ ਕਿ ਹੁਣ ਵੀ ਹੋਸ ਜਿਹੜੀ ਲੇਡੀ ਹੈ ਉਹਦੀ ਵੀ ਡੈਥ ਪਤਾ ਲੱਗਾ ਅੰਮ੍ਰਿਤਸਰੋਂ ਉੱਥੇ ਜਿਹੜੇ ਐਸ ਐਚ ਓ ਸਾਡੇ ਸਿਟੀ ਨਾਲ ਉਹ ਗਏ ਸੀ ਮਗਰ ਉਹਨਾਂ ਦੇ ਬਾਅਦ ਦੇ ਵਿੱਚ ਹੀ ਦੱਸਿਆ ਕਿ ਉਹਦੀ ਵੀ ਡੈਥ ਹੋ ਗਈ ਹੈ ਉਹਨੂੰ ਵੀ ਇਹੀਂ ਲਿਆ ਆ ਗਏ تھے ਜੈਡਾ ਉੱਥੇ ਵਿੱਚ ਮਟਾਲੇ ਜਿਹੜਾ ਕਿਦਾ ਇਸ ਮੇਰੇ ਪੋਸਟ ਮਾਰਟਮ ਕਰਾਣ ਤੋਂ ਬਾਅਦ ਜਿਹੜੀ ਜੋ ਕਾਰਵਾਈ ਬੰਦੀ ਉਹ ਕਰਾਂਗੇ ਐਫ ਆਈ ਆਰ ਅਹੀਂ 302 ਅਨਨੌਨ ਦੇ ਵਿੱਚ ਦਾ ਜਿਸ ਸੌਣ ਜਿਹੜੀ ਮਰਨ ਵਾਲੀ ਲਿਆ ਲਿਆ ਦੱਸਿਆ ਜਨਤਾ ਨੂੰ ਅੰਦਰ ਦੀ ਮਦਰ ਇਹਦੇ ਬਾਰੇ ਤਾਂ ਕਿਸੇ ਨੇ ਉਹਨਾਂ ਨੇ ਵੀ ਬਿਆਨ ਨਹੀਂ ਦੱਸਿਆ ਸਾਨੂੰ ਵੀ ਭਗਵਾਨ ਭਾਈ ਇੰਨਾ ਦੱਸਿਆ ਹੈ ਕਿ ਉਹ ਸਾਡੀ ਜਿਹੜੀ ਹੈ ਰਿਸ਼ਤੇਦਾਰੀ ਦੇ ਵਿੱਚ ਮਾਮੀ ਲੱਗਦੀ ਹੈ ਵੀ ਮੇਰੀ ਸਾਲਿਆ ਹਰ ਲੱਗਦੀ ਹੈ ਜਿਹੜਾ ਪ੍ਰੇਮ ਹੈ ਜਿਹਨੇ ਕਰਨਵੀਰ ਦੇ ਫਾਦਰ ਨੇ ਦੱਸਿਆ ਇਹਦੇ ਬਾਰੇ ਅਜੇ ਮੈਂ ਕਲੀਅਰ ਨਹੀਂ ਕਹਿ ਸਕਦਾ ਕਿ ਇਹ ਨਹੀਂ ਮਦਰ ਹੈ ਮੈਨੂੰ ਇਹ ਬਾਰੇ ਨਹੀਂ ਪਤਾ ਕਹਦੇ ਆ ਕਿ ਇਹਦੇ ਜਿਹੜੇ ਕਾਦੀਆਂ ਚੁੰਗੀਆਂ ਇਹਦੇ ਲਾਗੇ ਉਹਨਾਂ ਦਾ ਜਿਹੜੀ ਕਲੋਨੀ ਆ ਉੱਥੇ ਹੀ